ਮੈਂ ਨਹੀਂ ਹੁਣ ਭੋਗਾਂ ਭੋਗਾਂ ਤੇ ਜਾਇਆ ਕਰਦਾ, ਤੁਸੀਂ ਹੀ ਜਾਇਆ ਕਰੋ ਹੁਣ ਭੋਗਾਂ ਤੇ।
ਦੇਖੀ ਤਾਂ ਸਹੀ, ਗੁੜ ਵਾਲੀ ਕਿੰਨੀ ਸਵਾਦ ਹੁੰਦੀ ਆ।
ਲੱਗਦਾ ਕੀ ਆ, ਚੱਲਣੀ ਖੇਤ ਨਹੀਂ ਦੋਹੇ।
ਆ ਚੱਕ ਕਹੀ, ਨੱਕਾ ਲਾ ਕੇ ਆ।
ਉਹ ਮੈਥੋਂ ਮੁੱਥੋਂ ਨਹੀਂ ਲੱਗਦੇ ਨੱਕੇ, ਲੈ ਜਾ ਆਪਦੀ ਕਹੀ।
ਜੇ ਮੇਰਾ ਰਿਸ਼ਤਾ ਹੁੰਦਾ ਹੈ ਤਾਂ ਆਪਣਾ ਘਰ ਵਸ ਜੂ, ਨਾਲੇ ਤੇਰਾ ਚੁੱਲ੍ਹੇ ਚੌਂਕੇ ਦਾ ਕੰਮ ਛੁੱਟ ਜੂ।
ਬੇ ਬੇ ਦੇਖੀ ਵੇ।
ਓਏ ਇਹ ਤਾਂ ਜਹਾਜ਼ ਵਾਂਗੂ ਜਾਊ, ਤੂੰ ਬੈਠ ਤਾਂ ਜਾ, 2 ਮਿੰਟ ਖੜ। ਅੱਜ ਭਰਜਾਈ ਆਈ, ਅੱਗੇ ਤਾਂ ਇਹੋ ਜਿਹੇ ਟਾਈਮ ਲੰਘਦੀ ਹੁੰਦੀ ਆ ਦੁੱਧ ਲੈਣ। ਚੱਲ ਦਿਨ ਝੱਟ ਲੇਟ ਹੋ ਜੂ, ਆਪਾਂ ਇੰਤਜ਼ਾਰ ਕਰ ਲੈਂਦੇ ਇੱਥੇ ਬੈਠ ਕੇ, ਕੀ ਆਈ ਜਾਵੇ, ਕਰਦੇ ਆ ਕੋਈ ਗੱਲਬਾਤ। ਉਹ ਤਾਂ ਸੁਣਦੀ ਉਹਦਾ ਵੀ ਕੀ ਕਹਿੰਦੀ ਆ। ਹੁਣ ਤਾਂ ਨਾਲੇ ਆਏ ਆ, ਉਹਨੂੰ ਮਾੜਾ ਮੋਟਾ ਮਿਲਦੇ ਗਿਲਦੇ ਗੱਲਬਾਤ ਕਰਦੇ ਰਹੀਏ, ਫੇਰ ਹੀ ਗੱਲ ਸਿਰੇ ਲੱਗੂਗੀ। ਨਹੀਂ ਸਾਡੇ ਵਾਲਾ ਵੱਡਾ ਤਾਂ ਤੁਰਿਆ ਫਿਰਦਾ ਰਹਿੰਦਾ, ਮੈਂ ਤਾਂ ਘਰੇ ਹੀ ਰਹਿਣਾ। ਮੈਨੂੰ ਹੁਣ ਮਾੜੀ ਮੋਟੀ ਬਿੜਕ ਰੱਖਣੀ ਪਊਗੀ।
ਮਨਾ, ਭਰਜਾਈ ਨੇ ਰਿਸ਼ਤੇ ਨੂੰ ਕਹਿੰਦੀ ਸੀ ਵੀ ਬਿੱਕਰਾ ਤੈਨੂੰ ਹੀ ਰਿਸ਼ਤਾ ਕਰਾਉਣਾ ਹੈ। ਉਹ ਘਰੇ ਆ ਕੇ ਕਹਿ ਕੇ ਗਈ ਐ। ਓਏ ਆਪਣਾ ਵੀ ਹੱਕ ਬਣਦਾ ਉਹਦੇ ਕੋਲੇ ਜਾਣ ਦਾ, ਵੀ ਆਪਾਂ ਵੀ ਅੱਜ ਜਾ ਕੇ ਕਹੀਏ ਵੀ ਭਰਜਾਈ ਰਿਸ਼ਤਾ ਕਰਾਈ ਤਾਂ ਫਿਰ ਮੈਨੂੰ ਹੀ ਕਰਾਈ, ਕਿਤੇ ਐਵੇਂ ਛੋਟੇ ਨੂੰ ਕਰਵਾ ਦੇ, ਹੋਰ ਨਾ ਜੱਬ ਖੜਾ ਕਰ ਦੇ ਕਿਤੇ। ਚੱਲ ਜਾ ਕੇ ਆਵਾਂਗੇ, ਭਰਜਾਈ ਨੂੰ ਤਾਂ ਫੇਰ ਹੀ ਕਹਾਂਗੇ, ਪਹਿਲਾਂ ਘਰੇ ਅਵਤਾਰ ਨੂੰ ਕਹਿ ਦਈਏ ਵੀ ਘਰ ਦਾ ਕੰਮ ਸੰਭਾਲ ਲੈ, ਕਿਤੇ ਉਵੇਂ ਜਿਵੇਂ ਫਿਰਦਾ ਹੋਵੇ ਉਹ।
ਲੈ, ਭਰਜਾਈ ਦਾ ਕੀ ਪਤਾ ਅੱਜ ਕਿਤੇ ਹੋਰ ਪਾਸੇ ਦੀ ਜਾਵੇ। ਆਪਾਂ ਐ ਕਰਦੇ ਆਂ, ਆਪ ਹੀ ਚੱਲ ਵੜਦੇ ਆਂ ਉਹਦੇ ਘਰੇ। ਨਾਲੇ ਸਿਆਣੇ ਕਹਿੰਦੇ ਨੇ, ਜਦੋਂ ਲੋੜ ਹੋਵੇ ਉਦੋਂ ਤਾਂ ਗਧੇ ਨੂੰ ਵੀ ਬਾਪੂ ਕਹਿਣਾ ਪੈਂਦਾ। ਚੱਲ ਦੇਖਦੇ ਆਂ ਚੱਲ ਕੇ।
ਉਹ ਅਵਤਾਰ, ਉਹ ਤੂੰ ਕਿੱਧਰ ਚੱਲਿਆ?
ਉਹ ਤੂੰ ਪਿੱਛੋਂ ਹਾਕ ਮਾਰਿਆ ਕਰ, ਹੈਂ? ਤੈਨੂੰ ਕਿੰਨੇ ਵਾਰੀ ਕਿਹਾ ਵੀ ਪਿੱਛੋਂ ਹਾਕ ਨਾ ਮਾਰਿਆ ਕਰ।
ਉਹ ਪਿੱਛੋਂ ਹਾਕ ਤਾਂ ਮੈਂ ਐ ਮਾਰੀ ਐ, ਅੱਜ ਕੀ ਗੱਲ, ਤੇਰੀ ਤਾਂ ਸਿਆਣੀ ਨਹੀਂ ਆ ਰਹੀ, ਚਿੱਟੇ ਕੱਪੜੇ, ਬੜੀ ਪੱਗ ਬੰਨੀ ਐ, ਜਿਵੇਂ ਭੋਗ ਤੇ ਜਾਂਦਾ ਹੁੰਦਾ ਕਿਸੇ ਦੇ।
ਲੈ ਹੁਣ ਤੂੰ ਮੈਨੂੰ ਭੋਗਾਂ ਤੇ ਹੀ ਭੇਜੀ ਜਾਏਂਗਾ ਸਾਰੀ ਉਮਰ? ਮੈਂ ਭੋਗਾਂ ਵਾਲੀ ਰਹਿ ਗਿਆ? ਮੈਂ ਨਹੀਂ ਹੁਣ ਭੋਗਾਂ ਭੋਗਾਂ ਤੇ ਜਾਇਆ ਕਰਦਾ, ਤੁਸੀਂ ਹੀ ਜਾਇਆ ਕਰੋ ਹੁਣ ਭੋਗਾਂ ਤੇ।
ਓਏ ਅੱਗੇ ਕਿਹੜਾ ਤੂੰ ਹੀ ਜਾਨਾ ਹੈ? ਤੂੰ ਐਂ ਕਰ, ਇੱਥੇ ਨਾ ਰੌਲਾ ਪਾ, ਅੰਦਰ ਬਹਿ ਕੇ ਗੱਲ ਕਰਦੇ ਆ।
ਚੱਲ।
ਆ ਜਾ। ਓਏ ਅਵਤਾਰ, ਓਏ ਆਹਾ, ਉਹ ਪਸ਼ੂ ਉਵੇਂ ਜਿਵੇਂ ਖੜੇ ਨੇ, ਨਾ ਖੁਰਲੀ ਚ ਕੱਖ ਕੰਡਾ ਹੈ ਤੇ ਨਾ ਤੂੰ ਗੋਹਾ ਕੂੜਾ ਚੱਕਿਆ। ਹੁਣ ਐਂ ਕਰ, ਆ ਲੀੜੇ ਲਾਹ ਤੇ ਸਾਰਾ ਗੋਹਾ ਕੂੜਾ ਚੱਕ, ਨਾਲੇ ਪਸ਼ੂ ਨੂੰ ਨੁਹਾ। ਚੱਲ ਪਿਆ ਮੌਜ ਨਾਲ ਚਿੱਟੇ ਪਾ ਕੇ।
ਉਹ ਮੇਰੇ ਤਾਂ ਚਿੱਟੇ ਦੀਹੀ ਜਾਂਦੇ ਨੇ, ਤੁਸੀਂ ਰੋਜ਼ ਹੀ ਟੌਰਾਂ ਕੱਢ ਕੱਢ ਜਾਂਦੇ ਹੋ, ਅੱਜ ਤੁਸੀਂ ਚੱਕ ਦੋ। ਨਾਲੇ ਮੈਂ ਨਹੀਂ ਹੁਣ ਚੱਕਦਾ ਚੁੱਕਦਾ। ਹਾਂ।
ਨਾ ਉਦੋਂ ਤਾਂ ਤੂੰ ਜ਼ਿੰਮੇਵਾਰੀ ਲੈ ਲਈ ਵੀ ਘਰ ਦਾ ਕੰਮ ਮੈਂ ਕਰਿਆ ਕਰੂੰ, ਉਤਲਾ ਕੰਮ ਤੂੰ ਸਾਂਭਿਆ ਕਰ। ਉਹ ਖੇਤੀਬਾੜੀ ਦਾ ਗੱਗਾ ਕਰਦਾ ਹੈ ਤੇ ਕਬੀਲਦਾਰੀ ਦਾ ਕੰਮ ਮੈਂ ਕਰਦਾ। ਹੁਣ ਆਹ ਘਰ ਦਾ ਕੰਮ ਤਾਂ ਤੈਨੂੰ ਹੀ ਕਰਨਾ ਪਊ, ਜਿੰਨਾ ਚਿਰ ਕੋਈ ਮੇਰਾ ਬੰਨ ਸੁੱਭ ਨਹੀਂ ਹੁੰਦਾ।
ਤੇ ਤੇਰਾ ਬੰਨ ਸੁੱਭ ਹੋਵੇ ਨਾ ਹੋਵੇ, ਮੈਂ ਐਸਾ ਗੋਹੇ ਰੋਚੀ ਰੋਲ ਖੁਲ ਕੇ ਮਰ ਜਾਂ, ਤੁਹਾਡੇ ਭਾਂਡੇ ਧੋਂਦੇ ਹੀ ਮਰ ਜਾਂ।
ਉਹ ਜੇ ਤੇਰਾ ਮੂੰਹ ਨਹੀਂ ਨਾ ਚੱਜਦਾ, ਗੱਲ ਚੱਜ ਦੀ ਕਰ ਲੈ। ਮੇਰਾ ਬੰਨ ਸੁੱਭ ਕਿਉਂ ਨਾ ਹੋਵੇ? ਸੁੱਖ ਨਾਲ ਹੁਣ ਤਾਂ ਭਰਜਾਈ ਭੱਜੀ ਫਿਰਦੀ ਆ, ਦੇਖੀ ਸਹੀ ਆ ਦੋ ਚਾਰ ਦਿਨਾਂ ਚ ਵਿਆਹ ਹੋਏ ਹੀ ਲੈ ਮੇਰਾ।
ਆਹੋ, ਹੋਊਗਾ ਤੇਰਾ ਵਿਆਹ।
ਹਾਂ।
ਆਪਦਾ ਸ਼ਕਲ ਦੇਖੀ ਆਪਦੀ?
ਕਿਉਂ, ਮੇਰੀ ਸ਼ਕਲ ਨੂੰ ਕੀ ਹੋਇਆ? ਕੀ ਹੋ ਗਿਆ ਜੇ ਮੈਂ ਮਾੜੀ ਮੋਟੀ ਉਮਰ ਵੱਡੀ ਹੋ ਗਈ ਜਾਂ ਮੇਰੇ ਧੌਲੇ ਆ ਗਏ? ਉਹ ਬੁੜਾ ਤਾਂ ਨਹੀਂ ਮੈਂ ਹੋਇਆ ਹਜੇ।
ਆਹੋ, ਹਜੇ ਤਾਂ ਤੂੰ ਜਵਾਨ ਆ, ਡੰਡ ਬੈਠਕਾ ਮਾਰਦਾਗਾ।
ਹਾਂ, ਤੂੰ ਸਾਰੀਆਂ ਗੱਲਾਂ ਛੱਡ ਤੇ ਬੱਠਲ ਚੱਕ, ਮਾਰੀ ਜਾਂਦਾ ਗੱਲਾਂ, ਮੇਰੇ ਨਾਲ ਲੜਨ ਦੀ ਲੋੜ ਨਹੀਂ।
ਆ
ਨਾਲੇ ਵਿਆਹ ਸ਼ਾਦੀ ਦੀ ਗੱਲ ਆ ਨਾ, ਮੇਰੀ ਚੱਲ ਰਹੀ ਹੈ।
ਆਹੋ, ਹਜੇ ਤਾਂ ਤੂੰ ਜਵਾਨ ਆ, ਡੰਡ ਬੈਠਕਾ ਮਾਰਦਾ ਨਾ। ਆਹ ਦੇਖ ਲੈ ਮੇਰੇ ਵੱਲ। ਨਾਲੇ ਜੇ ਤੂੰ ਚੱਜ ਦਾ ਹੁੰਦਾ ਨਾ, ਹੁਣ ਨੂੰ ਤੇਰਾ ਰਿਸ਼ਤਾ ਹੋਇਆ ਹੁੰਦਾ, ਨਾਲੇ ਮਗਰ ਸਾਡਾ ਹੋ ਜਾਂਦਾ। ਤੂੰ ਤਾਂ ਸਾਨੂੰ ਵੀ ਬੰਨੀ ਬੈਠਾ।
ਉਹ ਮੈਂ ਨਹੀਂ ਸੋਨੂੰ ਬੰਨ ਰੱਖਿਆ, ਇਹ ਤਾਂ ਕਰਮਾਂ ਦੀਆਂ ਗੱਲਾਂ ਨੇ। ਜੇ ਆਪਣੇ ਛੋਟੇ ਹੁੰਦੇ ਦਾ ਮਾਂ ਪਿਓ ਮਰਿਆ ਤਾਂ ਇਸ ਪੱਤਣ ਤੇ ਪਹੁੰਚੇ ਆ, ਨਹੀਂ ਵਿਆਹ ਹੋਣ ਨੂੰ ਮੈਂ ਕੋਈ ਉਹ ਸੀ, ਵਿਆਹ ਤਾਂ ਹੋਣੀ ਸੀ, ਇਸੇ ਕਰਕੇ ਨਹੀਂ ਹੋਇਆ ਵੀ ਮਾਂ ਪਿਓ ਮਰ ਗਿਆ ਆਪਣਾ।
ਉਹ ਮਾਂ ਪਿਓ ਦਾ ਕਰਕੇ ਕਿਉਂ ਨਹੀਂ ਹੋਇਆ? ਨਾਲੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ, ਉਹਨਾਂ ਦੇ ਕਿਹੜਾ ਰਿਸ਼ਤੇ ਨਹੀਂ ਹੁੰਦੇ? ਤੇਰੀਆਂ ਹਰਕਤਾਂ ਕਰਕੇ ਨਹੀਂ ਹੋਇਆ ਤੇਰੀਆਂ। ਤੂੰ ਫਾਨਾ ਬਣਿਆ ਬੈਠਾ ਸਾਡੇ ਲਈ ਵੀ।
ਆਹ ਆਹੋ ਆਹੋ, ਤੈਨੂੰ ਮੈਂ ਫਾਨਾ ਲੱਗਦਾ, ਤੈਨੂੰ ਤਾਂ ਵੀ ਇਹ ਮਰ ਜੇ। ਉਹ ਚੁੱਪ ਕਰਕੇ ਨਾ ਕੰਮ ਨੂੰ ਹੱਥ ਪਾ ਲੈ, ਮੈਂ ਤੈਨੂੰ ਦੱਸਾਂ, ਦੇਖ ਲੈ।
ਭਾਈ ਅੱਜ ਫੇਰ ਤੁਸੀਂ ਲੜੀ ਜਾਂਦੇ ਹੋ ਯਾਰ।
ਉਹ ਕਾਹਨੂੰ ਲੜੀ ਜਾਂਦੇ ਆ, ਅਸੀਂ ਤਾਂ ਸਵਾਈ ਕੋਈ ਗੱਲਾਂ ਕਰਦੇ ਸੀ ਕਬੀਲਦਾਰੀ ਦੀਆਂ।
ਹਾਂ, ਇਹੋ ਜਿਹੀਆਂ ਤੁਹਾਡੀਆਂ ਲੜਨ ਵਾਲੀਆਂ ਕਿਹੜੀ ਕਬੀਲਦਾਰੀ ਦੀਆਂ ਗੱਲਾਂ ਨੇ? ਹੈ,
ਚੱਲ ਗੱਗੇ, ਤੂੰ ਕੀ ਲੈਣਾ? ਤੂੰ ਹਜੇ ਛੋਟਾ, ਤੈਨੂੰ ਪਤਾ ਨਹੀਂ। ਅਸੀਂ ਵੱਡਿਆਂ, ਸਾਨੂੰ ਹੀ ਪਤਾ ਗੱਲਾਂ ਦਾ। ਚੱਲ ਠੀਕ ਆ ਬਾਈ। ਨਾਲੇ ਹੋਰ ਆ, ਮੈਥੋਂ ਨਹੀਂ ਹੁਣ ਤੁਹਾਡੇ ਕੰਮਕਾਰ ਹੁੰਦੇ ਭਾਈ। ਮੈਂ ਤਾਂ ਹੁਣ ਕਬੀਲਦਾਰੀ ਸਾਂਭੂ, ਤੁਸੀਂ ਆਪਦਾ ਕੰਮ ਸਾਂਭੋ ਨਾ ਸਾਂਭੋ, ਤੁਹਾਡਾ ਕੰਮ ਜਾਣੇ।
ਓਏ ਅਸਲ 'ਚ ਨਾ ਹੁਣ ਗੱਗਿਆ ਇਹਦਾ ਮਨ ਅੱਕਿਆ ਪਿਆ ਵੀ ਹੁਣ ਆਹ ਘਰ ਦਾ ਕੰਮ ਤਾਂ ਕੋਈ ਹੋਰ ਕਰੇ, ਵੀ ਮੈਂ ਖੇਤੀਬਾੜੀ ਦਾ ਕਰਾਂ। ਹੁਣ ਖੇਤੀਬਾੜੀ ਦਾ ਕਿੱਥੋਂ ਕਰ ਲੂ ਇਹ, ਲੈ ਦੱਸ।
ਇਹ ਤੋਂ ਬਾਈ ਖੇਤੀ ਵੀ ਨਹੀਂ ਹੋਣੀ, ਘਰ ਦਾ ਕੰਮ ਸੌਖਾ ਖੇਤੀ ਨਾਲੋਂ।
ਤਾਂ ਅਸੀਂ ਤਾਂ ਕਹਿਣਾ ਹੈ। ਹਾਂ, ਫਿਰ ਉਹ ਰੋਟੀ ਟੁੱਕ ਦਾ ਮੈਥੋਂ ਨਹੀਂ ਹੋਣਾ, ਪੰਗਾ ਖਾਨਾ, ਖੇਤੀ ਦਾ ਤੂੰ ਕਰ ਲੈਣਾ, ਦੱਸ।
ਚੱਲ ਫਿਰ ਜੇ ਬਾਈ ਬਾਹਲਾ ਇਹ ਕਹਿੰਦਾ, ਇਹਨੂੰ ਖੇਤੀ 'ਚ ਬਾੜ ਦੇ ਇੱਕ ਵਾਰੀ, ਖੇਤੀ ਦਾ ਵੀ ਪਤਾ ਲੱਗ ਜੂ ਇਹਨੂੰ।
ਇਹ ਤੋਂ ਕਿੱਥੇ ਹੋਣਾ ਹੈ? ਇਹ ਤਾਂ ਬਸ ਆਹ ਸੁੰਬਰ ਲਿਆ, ਆਹ ਰੋਟੀਆਂ ਪਕਾ ਲਈਆਂ, ਦਾਲ ਧਰ ਲਈਆਂ, ਇਹੀ ਕੰਮ ਬਥੇਰਾ ਇਹਦੇ ਲਈ ਤਾਂ। ਇਹ ਨਹੀਂ ਖੇਤੀ ਖੁੱਤੀ ਦਾ ਕਰ ਸਕਦਾ। ਤੇ ਚੱਲ ਕੋਈ ਨਹੀਂ, ਤੂੰ ਆ ਗਿਆ ਖੇਤੋਂ, ਠੀਕ ਠਾਕ ਹੈ?
ਨਾ ਠੀਕ ਆ ਦਾ ਸਵਾਹ ਠੀਕ ਹੈ। ਖੇਤ ਤੂੰ ਨਹੀਂ ਗੇੜਾ ਮਾਰਦਾ, ਨਾ ਉਹ ਲੈ ਕੇ ਜਾਂਦਾ ਚਾਹ ਪਾਣੀ, ਹਾਰ ਕੇ ਘਰੇ ਆ ਕੇ ਪੀਣਾ ਪੈਂਦਾ ਯਾਰ।
ਉਹ ਚੱਲ ਕੋਈ ਨਹੀਂ, ਅੱਜ ਤਾਂ ਹੋ ਗਈ ਗਲਤੀ, ਕੱਲ ਨੂੰ ਮੈਂ ਆਪੇ ਉੱਥੇ ਪਹੁੰਚਦੀ ਕਰ ਦਿਆ ਕਰੂੰ। ਕੋਈ ਨਹੀਂ, ਆ ਜਾ ਤੂੰ ਹੁਣ ਘਰੇ ਬਣਾ ਕੇ ਪੀ ਲਈਏ।
ਮੈਂ ਤਾਂ ਹੁਣ ਬਣਾ ਕੇ ਪੀਊਂਗਾ ਹੀ। ਉਹ ਕਿੱਧਰ ਗਿਆ?
ਉਹ ਲੈ ਹੁਣ ਉਹ ਕੰਮ ਨੂੰ ਹੱਥ ਪਾਉਂਦਾ, ਆ ਜਾ।
ਨਾ ਨਾਲੇ ਮੈਂ ਬਾਈ ਖੇਤ ਦਾ ਕੰਮ ਕਰਾਂ ਯਾਰ ਤੇ ਨਾਲੇ ਮੈਂ ਘਰ ਦਾ ਕਰਾਂ, ਹੈ? ਉਹ ਕਿਉਂ ਛੱਡੀ ਜਾਂਦਾ ਕੰਮ?
ਉਹ ਭਾਈ ਹੁਣ ਉਹ ਜ਼ਿਆਦਾ ਸ਼ੌਕੀਨ ਹੋ ਗਿਆ, ਹੁਣ ਉਹ ਤੇ ਜਵਾਨੀ ਚੜ੍ਹਦੀ ਜਾਂਦੀ ਹੈ, ਤੈਨੂੰ ਮੈਂ ਦੱਸਾਂ।
ਹੁਣ ਕਿਹੜੀ ਜ਼ਬਾਨੀ ਚੜ ਗਈ ਉਹਦੇ?
ਆਹੋ, ਉਹ ਤੂੰ ਉਹਦਾ ਕਿਉਂ ਫਿਕਰ ਕਰਦਾ ਹੈ ਕਿ ਅਸਲ 'ਚ ਨਾ ਉਹ ਜਦੋਂ ਲੋਕਾਂ ਦੀਆਂ ਉਂਗਲਾਂ ਤੇ ਚੜਿਆ ਵਾ, ਜਦੋਂ ਲੋਕਾਂ ਦੇ ਹੱਥੇ ਚੜ ਜੇ ਫਿਰ ਐਂ ਕਰਦਾ ਹੁੰਦਾ ਬੰਦਾ।
ਉਹ ਤਾਂ ਠੀਕ ਹੈ ਬਾਈ, ਤੂੰ ਵੀ ਯਾਰ ਹੁਣ ਤਾਂ ਹੀ ਮੌਜਾਂ ਹੀ ਕਰੀਆਂ ਨੇ, ਸ਼ਹਿਰ ਬੰਨੀ ਗਿਆ ਹੈਗਾ ਹੈ, ਕੰਮ ਤਾਂ ਤੂੰ ਵੀ ਨਹੀਂ ਕੋਈ ਕਰਿਆ ਹੁਣ ਤਾਂ ਹੀ।
ਹੈਂ, ਭਰਜਾਈ ਤੇ ਆਹ ਇਹਦੀ ਭੈਣ ਕਿੱਧਰ ਚੱਲੀਆਂ ਨੇ?
ਕੀ ਤੂੰ ਚਾਹ ਚਾਹ ਲਾਈ ਆ? ਨੀ ਚੱਲ ਖੇਤ, ਉਹ ਛੜੇ ਕਰੀ ਬੈਠੇ ਹੋਣਗੇ 11 ਵਾਲੀ ਚਾਹ। ਦੇਖੀ ਤਾਂ ਸਹੀ ਗੁੜ ਵਾਲੀ ਕਿੰਨੀ ਸਵਾਦ ਹੁੰਦੀ ਆ।
ਲੱਗਦਾ ਕੀ ਆ, ਚੱਲੀਆਂ ਖੇਤ ਨੇ ਦੋਹੇ। ਲੈ, ਇਹਨਾਂ ਨੂੰ ਨਾ ਕਿਤੇ ਪਤਾ ਲੱਗ ਜੇ।
ਓਏ ਅਵਤਾਰ, ਚਾਹ ਪੀ ਲੈ, ਚਾਹ ਬਣ ਗਈ।
ਨਹੀਂ ਬਸ ਤੁਸੀਂ ਪੀ ਲਓ, ਮੈਂ ਨਾ ਕੰਮ ਹੈ, ਜਿਹੜੇ ਕੰਮ ਨੂੰ ਮੈਂ ਟੌਰ ਕੱਢੀ ਸੀ ਉਹ ਕੰਮ ਜਾਇਆ ਮਾੜਾ ਜਿਹਾ।
ਉਹ ਬਾਈ ਥੋੜੀ ਬਣ ਗਈ ਹੁਣ, ਛੇਤੀ ਪੀ ਜਾ।
ਬਸ ਬਸ, ਤੁਸੀਂ ਪੀ ਲਓ।
ਚੱਲ ਨਾ ਪੀਣ ਦੇ, ਜਦੋਂ ਖੁੱਡੇ ਨੂੰ ਲੱਗੀ ਆਪੇ ਫੇਰ ਪੀ ਲੂਗਾ।
ਚੱਲ ਦਫਾ ਹੋਣ ਦੇ ਬਾਈ ਯਾਰ।
ਆਹੋ।
ਲੈ ਭਰਜਾਈ, ਆ ਗਿਆ ਤੁਹਾਡੇ ਮਗਰੀ ਫਿਰ।
ਚੰਗਾ ਬਾਈ, ਫਿਰ ਮੈਂ ਤਾਂ ਚੱਲਿਆ ਖੇਤ ਨੂੰ, ਖੇਤ ਯਾਰ ਪਾਣੀ ਜਾ ਛੱਡਿਆ ਹੋਇਆ ਹੈਗਾ।
ਓਏ ਐ ਚ ਵੀ ਮਾਰ ਦਿੰਦਾ ਹੱਥ।
ਮੈਨੂੰ ਤੇਰਾ ਠੇਕਾ ਨਹੀਂ ਲਿਆ, ਤੂੰ ਆਪ ਹੀ ਮਾਂਜ ਲਈ।
ਅੱਛਾ।
ਹਾਂ।
ਚੰਗਾ, ਕਿਉਂ ਫਿਰ ਮੈਂ ਵੀ ਕਿਉਂ ਮਾਂਜਾਂ? ਆਪੇ ਉਹ ਮਾਂਜੂ ਜਿਹੜੇ ਦੀ ਡਿਊਟੀ ਲਾਈ ਹੋਈ ਆ ਭਾਂਡਿਆਂ ਤੇ, ਵੀ ਘਰ ਦਾ ਕੰਮ ਤੈਂ ਸਾਂਭਣਾ, ਮੈਂ ਕਿਉਂ ਮਾਂਜਾਂ? ਮੈਂ ਤਾਂ ਮੇਰੀ ਭਰਜਾਈ ਦੀ ਯਾਦ ਆ ਗਈ, ਉਹਦਾ ਜਾਮਣਾ ਲਿਆਉਣ ਦਾ ਟਾਈਮ ਹੋ ਗਿਆ, ਉਹ ਕਿਤੇ ਵਗ ਵੀ ਨਾ ਗਈ ਹੋਵੇ। ਚੱਲ ਮੈਂ ਵੀ ਖੇਤ ਹੀ ਚੱਲਦਾ, ਨਾਲੇ ਉਹਨੂੰ ਜਾਮਣਾ ਤੋੜ ਕੇ ਦੇ ਦੂੰ ਤੇ ਨਾਲੇ ਵਿਆਹ ਦੀ ਗੱਲ ਕਰਾਂਗੇ ਉਹਦੇ ਨਾਲ। ਉਹ ਗੱਗੇ, ਉਹ ਖੜ ਜਾ, ਮੈਂ ਵੀ ਚੱਲਦਾ। ਮੈਂ ਤਾਂ ਲੰਘ ਗਿਆ। ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ ਜੇ ਉਹ ਲੰਘ ਗਿਆ, ਆਪਾਂ ਖੇਤ ਹੀ ਜਾਣਾ, ਮਗਰ ਵਗ ਚੱਲਦੇ ਆਂ।
ਮੈਂ ਤੈਨੂੰ ਗੱਗੇ ਬਾਰੇ ਤਾਂ ਦੱਸਿਆ ਹੀ ਨਹੀਂ, ਉਹ ਤਾਂ ਜ਼ਿਆਦਾਤਰ ਖੇਤ ਹੀ ਹੁੰਦਾਗਾ ਤੇ ਅੱਜ ਤੈਨੂੰ ਉਹਨੂੰ ਵੀ ਮਿਲਵਾਉਂਗੀ, ਤਿੰਨਾਂ ਨੂੰ ਦੇਖ ਲਈ।
ਨੀ ਭੈਣੇ, ਇਹ ਤਾਂ ਤਿੰਨੇ ਹੀ ਡੋਲਾ ਭਾਲਦੇ ਨੇਗੇ, ਦੇਖ ਲੈ।
ਨਾ, ਡੋਲਾ ਤਾਂ ਕੋਈ ਮਰਜ਼ੀ ਭਾਲੀ ਜਾਵੇ, ਆਪਾਂ ਤੇਰਾ ਸੁੱਖ ਦੇਖਣਾ, ਤੈਨੂੰ ਕਿੱਥੇ ਖੁਸ਼ੀ ਮਿਲੂਗੀ।
ਸੱਚੀ ਗੱਲ ਆ ਭੈਣੇ। ਮੇਰੀ ਗੱਲ ਸੁਣ, ਪਹਿਲਾਂ ਤਾਂ ਆਪਾਂ ਛੱਲੀਆਂ ਜੀਆਂ ਤੋੜ ਲਿਆਉਣੇ ਆ, ਹਨਾ?
ਤਾਂ ਹੀ ਮੋਟਰ ਤੇ ਤਾਂ ਬਾਅਦ ਚ ਚੱਲਾਂਗੇ ਗੱਗੇ ਕੋਲੇ, ਪਹਿਲਾਂ ਇੱਧਰ ਹੀ ਆ ਜਾ।
ਹੈਂ, ਭਰਜਾਈ ਵਰਗੀਆਂ ਲੱਗਦਾ ਛੱਲੀਆਂ ਤੋੜਨ ਗਈਆਂ ਨੇ। ਕੋਈ ਗੱਲ ਨਹੀਂ, ਆਉਣਾ ਤਾਂ ਇੱਥੇ ਹੀ ਹੈ, ਹੈਂ, ਨਾਲੇ ਅੱਜ ਵਿਆਹ ਦੀ ਗੱਲ ਕਰ ਹੀ ਲੈਂਦੇ ਆ ਇਹਦੇ ਨਾਲ। ਉਹ ਇੱਕ ਗੱਲ ਸੋਚਣ ਵਾਲੀ ਆ ਵੀ ਜਦੋਂ ਮੈਂ ਯਾਰ ਘਰੇ ਹੁੰਨਾ, ਇਹ ਖੇਤ ਨੂੰ ਆ ਜਾਂਦੀ ਆ। ਜੇ ਇਹਨੇ ਮੇਰੇ ਨਾਲ ਕੋਈ ਰਿਸ਼ਤੇ ਦੀ ਗੱਲ ਕਰਨੀ ਹੋਵੇ, ਫਿਰ ਮੇਰੇ ਕੋਲੇ ਘਰੇ ਆਵੇ। ਨਾਲੇ ਖੇਤ ਤਾਂ ਗੱਗਾ ਤੇ ਸਾਡੇ ਵਾਲਾ ਵੱਡਾ ਹੁੰਦੇ ਨੇ, ਕਿਤੇ ਇਹ ਕੋਈ ਗੇਮ ਪਾਉਣ ਨੂੰ ਤਾਂ ਨਹੀਂ ਫਿਰਦੀ। ਚੱਲ ਦੇਖਦੇ ਹਾਂ ਆਪਾਂ ਵੀ ਫਿਰ। ਲੈ, ਕਹਿਣਗੇ ਅਸੀਂ ਖੇਤ ਕੰਮ ਕਰਦੇ ਆਂ, ਮੰਜੇ ਡਾਹ ਕੇ ਆਰਾਮ ਨਾਲ ਪਏ ਰਹਿੰਦੇ ਨੇ, ਘਰੋਂ ਕੰਮ ਤੋਂ ਟਲਦੇ ਇੱਥੇ ਆ ਜਾਂਦੇ ਨੇ। ਕੰਮ ਤਾਂ ਪਤਾ ਭਈਆਂ ਨੇ ਕਰਨਾ ਝੋਨੇ ਦਾ ਸਾਰਾ।
ਭੈਣਾ ਨਿੱਕਿਆ ਰਾਜਾ ਪਤਾ ਨਹੀਂ ਭਰ ਗਿਆ, ਉਹ ਪਤਾ ਨਹੀਂ ਨਾ ਭਰ ਗਿਆ, ਹੁਣ ਦੇਖਦੇ ਤੇ ਕੀ ਕਹਿਣਾ। ਭੈਣ ਦੀ ਪੈ ਗਿਆ। ਆ ਖੜਾ ਸਾਈਕਲ ਲਈ ਬਾਈ, ਇੱਥੇ ਆਇਆ। ਘਰ ਦੇ ਕੰਮ ਨੂੰ ਤਾਂ ਇਹਨੂੰ ਪੈ ਜਾਂਦੀ ਆ ਮੌਤ। ਹੁਣ ਇਹ ਕਰੂਗਾ ਖੇਤੀ, ਇਹ ਮੈਂ ਕਰਾਉਣਾ ਇਹ ਤੋਂ ਖੇਤੀ।
ਓਏ ਆ ਕਿੱਧਰੋਂ ਆ ਗਿਆ? ਇਹਨੇ ਵੀ ਹੁਣੀ ਆਉਣਾ ਸੀ, ਮਗਰ ਹੀ ਆ ਜਾਂਦੇ ਨੇ ਇੱਕ ਤਾਂ।
ਨਾ ਤੈਨੂੰ ਚਾਹ ਬਣਾਉਣ ਨੂੰ ਤਾਂ ਪੈ ਜਾਂਦੀ ਆ ਮੌਤ ਹੈ ਘਰੇ, ਤੇ ਖੇਤੀ ਤੂੰ ਕਰ ਲੇਗਾ?
ਹਾਂ, ਖੇਤੀ ਕਰ ਲੂੰ, ਮੈਥੋਂ ਕੀ ਖੇਤੀ ਹੋਣੀ ਨਹੀਂ।
ਤੇ ਨਾਲੇ ਆ ਚਿੱਟੇ ਪਾ ਕੇ ਥੋੜੀ ਖੇਤੀ ਹੋਈ ਯਾਰ।
ਉਹ ਖੇਤੀ ਤਾਂ ਹੱਥਾਂ ਪੈਰਾਂ ਨੇ ਕਰਨੀ ਆ, ਕੱਪੜਿਆਂ ਨੇ ਥੋੜੋ ਕਰਨੀ ਆ।
ਨਾ ਆਹੀ ਹੱਥਾਂ ਨਾਲ ਤੇਰੇ ਤੋਂ ਚਾਹ ਨਹੀਂ ਸੀ ਬਣਦੀ ਹੈ ਅੱਜ।
ਉਹ ਬਾਈ, ਸੋਥੋਂ ਕਿਹੜਾ ਬਣਦੀ ਨਹੀਂ ਫਿਰ, ਤੁਸੀਂ ਬਣਾ ਲਈ ਅੱਜ। ਕਿੰਨਾ ਮੱਚੇ ਪਏ ਹੋ ਜੇ ਇੱਕ ਦਿਨ ਚਾਹ ਬਣਾ ਲਈ।
ਨਾ ਮੱਚਣਾ ਤਾਂ ਹੈਗਾ ਹੀ ਹੈ, ਨਾਲੇ ਅਸੀਂ ਘਰੇ ਕਰੀਏ ਨਾਲੇ ਖੇਤ ਦਾ ਕਰੀਏ।
ਉਹ ਫੇਰ ਕੀ ਹੋ ਗਿਆ ਜੇ ਇੱਕ ਦਿਨ ਘਰੇ ਕਰ ਲਿਆ, ਮੈਂ ਰੋਜ਼ ਹੀ ਕਰਦਾ।
ਨਾਲੇ ਮੈਨੂੰ ਬਾਈ ਨੇ ਵੱਡੇ ਨੇ ਦੱਸਿਆ ਤੂੰ ਲੋਕਾਂ ਦੀਆਂ ਉਂਗਲਾਂ ਤੇ ਚੜਿਆ ਹੋਇਆ ਹੈ।
ਹੈਂ, ਵੱਡੇ ਬਾਈ ਨੇ?
ਹਾਂ।
ਇਹਦਾ ਮਤਲਬ ਉਹਨੇ ਇਹਨੂੰ ਭੜਕਾਇਆ। ਲੱਗਦਾ ਉਹ ਮੈਥੋਂ ਚੋਰੀਓਂ ਆਪ ਦਾ ਨੰਬਰ ਲਵਾਉਣ ਨੂੰ ਫਿਰਦਾ। ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਸੀ ਇਹ ਤੋਂ ਪੜਦੀ ਰੱਖੀਏ। ਸਿਆਣੇ ਕਹਿੰਦੇ ਹੁੰਦੇ ਨੇ, ਤੀਜਾ ਰਲਿਆ ਕੰਮ ਗਲਿਆ।
ਆ ਚੱਕ ਕਹੀ, ਨੱਕਾ ਲਾ ਗਿਆ।
ਉਹ ਮੈਥੋਂ ਮੁੱਥੋਂ ਨਹੀਂ ਲੱਗਦੇ ਨੱਕੇ, ਲੈ ਜਾ ਆਪਦੀ ਕਹੀ, ਮੈਂ ਤੁਹਾਡੇ ਨੱਕੇ ਲਾਉਣ ਆਇਆ ਹੈ।
ਤੇ ਸਾਈਕਲ ਚੱਕ ਕੇ ਤਾਂ ਤੂੰ ਪਹਿਲਾਂ ਆ ਗਿਆ ਸੀ ਵੀ ਮੈਂ ਖੇਤ ਦਾ ਆ ਕੇ ਸਾਂਭੂਗਾ।
ਜਾ ਜਾ, ਤੁਰ ਜਾ, ਮੈਨੂੰ ਹੋਰ ਕੰਮ ਬਥੇਰੇ ਨੇ।
ਮੈਂ ਜਾਣਾ ਨੱਕਾ ਮੋੜਨ, ਤੂੰ ਘਰ ਦੇ ਜਾ ਕੇ ਕੰਮ ਕਰ ਲੈ।
ਕਰ ਲੂੰ ਕਰ ਲੂੰ, ਤੈਨੂੰ ਕੀ ਫਿਕਰ ਆ ਘਰ ਦੇ ਕੰਮਾਂ ਦਾ?
ਜਾ ਭੱਜ ਜਾ।
ਲੈ, ਇਹ ਵੀ ਰੂਹ ਮਾਰਨ ਲੱਗ ਗਿਆ ਮੇਰੇ ਤੇ, ਉਧਰੋਂ ਵੱਡਾ ਮਾਰੀ ਜਾਂਦਾ ਰਹਿੰਦਾ। ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਕੀ ਗੱਲ ਹੋ ਸਕਦੀ ਹੈ ਦੋਵਾਂ ਦੀ।
ਮੈਨੂੰ ਤਾਂ ਲੱਗਦਾ ਹੈ ਇਹ ਭਰਜਾਈ ਕਿਤੇ ਪਹਿਲਾਂ ਹੀ ਨਾ ਆ ਗਈ ਹੋਵੇ। ਚੱਲ ਨਹੀਂ ਆਈ ਹੋਣੀ ਤਾਂ ਆ ਜੂਗੀ। ਪਰ ਆਹ ਸਾਡੇ ਵਾਲਾ ਸਾਈਕਲ ਤਾਂ ਸਾਡੇ ਵਾਲੇ ਦਾ ਹੈ, ਇਹ ਇੱਥੇ ਕਿਵੇਂ ਬੈਠਾ ਹੈ? ਮੈਂ ਕਰਦਾ ਇਹਦੇ ਨਾਲ ਗੱਲ। ਲੈ ਦੇਖ ਲੈ, ਬੈਠਾ ਤਾਂ ਐ ਹੈ ਜਿਵੇਂ ਪ੍ਰਾਹੁਣਾ ਬੈਠਾ ਹੁੰਦਾ ਹੈ। ਹੱਦ ਹੋ ਗਈ ਤੇਰੇ ਵਾਲੀ ਓਏ, ਉਹ ਤੂੰ ਇੱਥੇ ਕਿਵੇਂ?
ਕਿਉਂ, ਮੈਂ ਕੀ ਆ ਨਹੀਂ ਸਕਦਾ? ਮੈਂ ਤਾਂ ਸੋਠੋਂ ਟਲ ਕੇ ਆਇਆ ਸੀ। ਮੈਂ ਕਿਹਾ ਅੱਜ ਘਰੇ ਹੋ ਤੁਸੀਂ ਦੋਵੇਂ, ਘਰ ਦੇ ਕੰਮ ਤੁਸੀਂ ਕਰ ਲਓਗੇ, ਮੈਂ ਖੇਤ ਜਾ ਕੇ ਦੇਖ ਲੈਣਾ 10 ਮਿੰਟ।
ਮੈਨੂੰ ਤੇਰੀਆਂ ਚਲਾਕੀਆਂ ਦੀ ਸਮਝ ਨਹੀਂ ਆਉਂਦੀ। ਕਹਿੰਦਾ ਤਾਂ ਤੂੰ ਐ ਸੀ ਜਿਵੇਂ ਕਿਤੇ ਭੋਗ ਤੇ ਜਾਣਾ ਜਾਂ ਕਿਤੇ ਹੋਰ ਜਾਣਾ, ਤੇ ਆ ਕੇ ਵੇ ਗਿਆ ਖੇਤ ਆ ਤੂੰ।
ਉਹ ਫੇਰ ਕੀ ਹੋ ਗਿਆ ਜੇ ਮੈਂ ਖੇਤ ਆ ਗਿਆ? ਪਹਿਲਾਂ ਉਹ ਮੇਰੇ ਮਗਰ ਪੈ ਗਿਆ, ਹੁਣ ਤੂੰ ਆਉਂਦਾ ਹੀ ਮਗਰ ਪੈ ਜਾ।
ਓਏ ਐ ਨਹੀਂ ਮੈਂ ਕਹਿੰਦਾ ਤੈਨੂੰ ਵੀ ਤੂੰ ਖੇਤ ਕਿਉਂ ਆਇਆ, ਪਰ ਤੂੰ ਚਿੱਟੇ ਕੱਪੜੇ ਪਾ ਕੇ ਸੋਹਣੀ ਪੱਗ ਬੰਨ ਕੇ ਕਹਿੰਦਾ ਤਾਂ ਤੈਨੂੰ ਬਾਹਰ ਜਾਣਾ ਹੈ, ਤੇ ਬਹਿ ਗਿਆ ਤੂੰ ਖੇਤ ਆ ਕੇ।
ਉਹ ਮੈਨੂੰ ਕੋਈ ਕੰਮ ਸੀ, ਮੈਂ ਤਾਂ ਆਇਆ।
ਨਾ ਇਹ ਜਿਹਾ ਕੀ ਕੰਮ ਸੀ ਤੈਨੂੰ ਖੇਤ ਆ?
ਉਹ ਤੈਨੂੰ ਫੇਰ ਦੱਸੂ ਕੋਈ ਨਾ, ਕੰਮ ਹੋ ਜਾਣ ਦੇ।
ਕਿਉਂ?
ਹਾਂ।
ਤੈਨੂੰ ਕੰਮ ਸੀ ਕੋਈ?
ਹਾਂ।
ਇਹੋ ਜਿਹਾ ਕਿਹੜਾ ਕੰਮ ਹੈ ਫਿਰ? ਮੈਂ
ਨਾ ਤੁਸੀਂ ਮੇਰੇ ਮਗਰ ਆ ਗਏ, ਤੁਹਾਨੂੰ ਕੀ ਕੰਮ ਆ?
ਉਹ ਮੈਂ ਤਾਂ ਖੇਤ ਆਉਣਾ ਹੀ ਆਉਣਾ ਸੀਗਾ। ਹੁਣ ਗੱਗਾ ਕੱਲਾ ਲੜਦਾ ਫਿਰਦਾ ਉੱਥੇ, ਕਹਿੰਦਾ ਮੇਰੇ ਕੋਲ ਖੇਤ ਵੀ ਆ ਜਾ ਕਰੋ। ਤੇ ਤੇਰਾ ਕੰਮ ਹੈ ਘਰੇ ਕੰਮ ਕਰਨਾ, ਭਾਂਡੇ ਮਾਂਜਣੇ, ਗੋਹਾ ਕੂੜਾ ਸੱਟਣਾ ਤੇ ਘਰ ਦਾ ਕੰਮ ਕਰਨਾ, ਰੋਟੀ ਟੁੱਕ ਦਾ, ਇਹ ਕੰਮ ਹੈ ਤੇਰਾ, ਉਹ ਕਰ ਲਿਆ ਕਰ ਤੂੰ।
ਅੱਛਾ, ਮੈਂ ਗੋਹੇ ਕੂੜੇ ਜੋਗਰ ਹੀ ਰਹਿ ਗਿਆ ਹੈ?
ਹਾਂ।
ਮੈਂ ਤੁਹਾਡਾ ਸਾਰੀ ਉਮਰ ਗੋਹਾ ਕੂੜੇ ਕਰੀ ਜਾਊਂ?
ਨਾ ਹੁਣ ਤਾਂ ਫਿਰ ਕਰਨਾ ਹੀ ਪਊ ਪਤੰਦਰਾ, ਜਿੰਨਾ ਚਿਰ ਕੋਈ ਬੰਨ ਸੁੰਗ ਨਹੀਂ ਹੁੰਦਾ।
ਮੈਂ ਤਾਂ ਤੈਨੂੰ ਘਰੇ ਹੀ ਜਵਾਬ ਦਿੱਤਾ ਸੀ ਵੀ ਮੈਥੋਂ ਨਹੀਂ ਹੁੰਦਾ ਕੋਈ ਕੰਮ ਹੁਣ ਘਰ ਦਾ।
ਕੋਈ ਨਹੀਂ ਕੋਈ ਨਹੀਂ, ਤੂੰ ਥੋੜੇ ਜਿਹੇ ਦਿਨ ਤਾਂ ਕਰ, ਥੋੜੇ ਜਿਹੇ ਦਿਨ ਕੰਮ ਕਰ, ਇੰਨੇ ਕੋਈ ਨਾ ਕੋਈ ਹੀਲਾ ਹੋ ਜਾਣਾ ਹੈ ਹੁਣ।
ਹੀਲਾ?
ਆਹੋ।
ਕਾਹਦਾ ਹੀਲਾ?
ਉਹ ਤੈਂ ਕੀ ਲੈਣਾ ਇਹਨਾਂ ਗੱਲਾਂ ਤੋਂ, ਕੋਈ ਨਹੀਂ ਮੈਂ ਬਾਅਦ ਚ ਦੱਸੂ। ਤੂੰ ਹੁਣ ਤੂੰ ਘਰ ਨੂੰ ਜਾ, ਜਿਹੜੇ ਬੇਬੇ ਵਾਲੇ ਭਾਂਡੇ ਨਾ ਉਹ ਵੀ ਨਾ ਕੋਈ ਚੱਕ ਕੇ ਲੈ ਜੇ।
ਮੈਂ ਹਜੇ ਨਾ ਠਹਿਰ ਕੇ ਜਾਊਂ, ਕੋਈ ਨਾ ਵਗ ਜੂ ਮੈਂ।
ਠਹਿਰ ਕੇ ਜਾਏਗਾ? ਕੀ ਗੱਲ?
ਤੂੰ ਐਂ ਕਰ, ਹੁਣੀ ਵਗ ਜਾ ਮੈਂ ਕਹਿੰਦਾ।
ਕਿਉਂ, ਮੈਂ ਕਿਉਂ ਜਾਵਾਂ? ਨਾਲੇ ਜਿਹੜੀਆਂ ਤੇਰੇ ਢਿੱਡ 'ਚ ਨੇ ਨਾ, ਮੇਰੇ ਨੋਹਾਂ 'ਚ ਨੇ, ਮੈਨੂੰ ਸਭ ਪਤਾ ਤੂੰ ਕੀ ਮਾਰ ਮਾਰ ਨੂੰ ਫਿਰਦਾ ਹੈ।
ਅੱਛਾ, ਉਹ ਫਿਰ ਮੈਨੂੰ ਵੀ ਪਤਾ ਹੈ ਵੀ ਜਿਹੜੀ ਤੂੰ ਹੁਣ ਆਹ ਸਕੀਨੀ ਜੀ ਲਾਉਣਾ ਨਾ, ਇਹ ਵੀ ਕਿਸੇ ਗੱਲ ਤੋਂ ਹੀ ਲਾਉਣਾ ਹੈ। ਅੱਗੇ ਤਾਂ ਕਦੇ ਇੰਨੀ ਟੌਰ ਕੱਢੀ ਨਹੀਂ, ਹੁਣ ਜਿਵੇਂ ਆਇਆ ਜਿਵੇਂ ਸਹੁਰੀ ਜਾਣਾ ਹੁੰਦਾ।
ਉਹ ਨਾ ਮੇਰੀ ਟੌਰ ਤਾਂ ਤੁਸੀਂ ਸਾਰੇ ਮੱਚਣ ਲੱਗੇ, ਤੂੰ ਸਦਾ ਹੀ ਟੌਰ ਕਰਦਾ ਰਹਿਣਾ।
ਨਾ ਟੌਰ ਕੱਢਾਂ ਨਾ, ਤੈਨੂੰ ਪਤਾ ਹੈ ਭਰਜਾਈ ਤੋਂ ਮੈਂ ਰਿਸ਼ਤਾ ਲੈਣਾ, ਰਿਸ਼ਤਾ।
ਅੱਛਾ, ਤੂੰ ਰਿਸ਼ਤਾ ਲੈਣਾ ਤਾਂ ਹੀ ਖੁੰਡਾ ਧਰਤਾ ਹੁਣ, ਮੈਨੂੰ ਵੀ ਲੱਗ ਗਿਆ ਪਤਾ।
ਉਹ ਫਿਰ ਤਕਲੀਫ ਕਿਉਂ ਮੰਨਦਾ ਹੈ? ਜੇ ਮੇਰਾ ਰਿਸ਼ਤਾ ਹੁੰਦਾ ਹੈ ਤਾਂ ਆਪਣਾ ਘਰ ਵਸ ਜੂ, ਨਾਲੇ ਤੇਰਾ ਚੁੱਲ੍ਹੇ ਚੌਂਕੇ ਦਾ ਕੰਮ ਛੁੱਟ ਜੂ।
ਨਾ ਜੇ ਤੂੰ ਰਿਸ਼ਤਾ ਹੀ ਮੈਨੂੰ ਕਰਾ ਦੇ।
ਹਾਂ ਅੱਛਾ, ਮੈਂ ਐਂ ਫਿਰਦਾ ਰਹਾ, ਉਹ ਮੈਂ ਸਾਰੀ ਉਮਰ ਐਂ ਫਿਰਦਾ ਰਹਾ।
ਬਾਈ।
ਹਾਂ।
ਤੂੰ ਗੁੱਸਾ ਤਾਂ ਮੰਨੀ ਨਾ, ਤੇਰੀ ਤਾਂ ਨਾ ਉਮਰ ਲੰਘ ਗਈ ਹੁਣ, ਹੁਣ ਤੂੰ ਮਿਹਨਤਦਾਰੀ ਆ ਵੀ ਸਾਡੀ ਉਮਰ ਵੀ ਨਾ ਲੰਘਾ ਦੀ ਕਿਤੇ, ਸਾਨੂੰ ਲੈ ਲੈਂਦੇ ਰਿਸ਼ਤਾ।
ਆਹੋ, ਤੈਨੂੰ ਲੱਗਦਾ ਵੀ ਮੇਰੀ ਉਮਰ ਵੱਡੀ ਹੋ ਗਈ, ਹਜੇ ਮੇਰੀ ਕੋਈ ਉਮਰ ਵੱਡੀ ਨਹੀਂ ਹੋਈ।
ਅੱਛਾ, ਹੁਣ ਤੁਹਾਡੀ ਲੜਾਈ ਦਾ ਪਤਾ ਲੱਗਿਆ ਵੀ ਕਿਉਂ ਲੜਦੇ ਸੀ। ਉਹ ਬਾਈ।
ਹਾਂ।
ਤੁਸੀਂ ਦੋਨੇ ਹੀ ਰਹਿਣ ਦੋ ਯਾਰ।
ਹੈਂ?
ਮੇਰਾ ਹੀ ਕਰਾਓ।
ਉਹ ਗੱਗੇ।
ਹਾਂ।
ਉਹ ਲੋਕਾਂ ਤੋਂ ਚਹੇਡਾਂ ਕਰਾਉਣੀਆਂ, ਉਹੀ ਗੱਲ ਹੋ ਗਈ ਨਾ ਵੀ ਤੀਜਾ ਰਲਿਆ ਤੇ ਕੰਮ ਗਲਿਆ।
ਉਹ ਮੈਂ ਤੁਹਾਡੇ ਤੋਂ ਛੋਟਾ ਦੋਨਾਂ ਤੋਂ।
ਅੱਛਾ, ਵੀ ਤੇਰਾ ਹੋ ਜਾਊਗਾ।
ਮੇਰਾ ਹੋ ਜਾਊਗਾ।
ਓਏ ਕੰਜਰਾ, ਤੁਹਾਡੇ ਦੋਨਾਂ ਤੋਂ ਵੱਡਾ ਮੈਂ ਐ, ਪਹਿਲਾਂ ਵੱਡੇ ਦਾ ਵਿਆਹ ਹੋ ਲੈਣ ਦਿਓ, ਮਗਰੋਂ ਤੁਹਾਡਾ ਤਾਂ ਹੋ ਹੀ ਜਾਣਾ ਹੈ।
ਉਹ ਤੇਰੀ ਤਾਂ ਬਾਈ ਉਮਰ ਲੰਘ ਗਈ ਯਾਰ। ਸਾਡੀ ਉਮਰ ਹੈ।
ਹਾਂ, ਤਾਂ ਹੀ ਤਾਂ ਮੈਂ ਕਹਿਣਾ ਵੀ ਗੱਗੇ ਤੇਰੇ ਤੋਂ ਵੱਡਾ ਫਿਰ ਮੈਂ ਆ, ਮੇਰੇ ਹੀ ਹੱਕ ਆ, ਇਹ ਤਾਂ ਉਮਰ ਲੰਘ ਗਈ।
ਉਹ ਬਾਈ ਤੇਰਾ ਵੀ ਉਮਰ ਲੰਘ ਗਈ, ਮੇਰਾ ਕਰਾਓ ਯਾਰ, ਮੈਂ ਤੁਹਾਡੇ ਤੋਂ ਛੋਟਾ, ਮੇਰੀ ਉਮਰ ਹੈ ਹਜੇ ਵਿਆਹ ਕਰਾਉਣ ਵਾਲੀ।
ਉਹ ਤੇਰਾ ਤਾਂ ਹੋ ਹੀ ਜਾਣਾ ਹੈ, ਹਜੇ 5-7 ਸਾਲਾਂ ਨੂੰ ਵੀ ਹੋ ਜੂ। ਗੱਲ ਤਾਂ ਤੂੰ ਮੇਰੀ ਕਰ ਮੇਰੇ ਵਿਆਹ ਦੀ।
ਲੈ, ਵਿਆਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਵੀ ਮੈਂ ਤੁਹਾਡਾ ਤਿੰਨਾਂ ਦਾ ਹੀ ਨਹੀਂ ਹੋਣ ਦੇਣਾ ਹੈ। ਮੈਂ ਤਾਂ ਇੱਕ ਵਿਆਹ ਵਾਲੀ ਭੇਲੀ ਬਾਂਦਰਾਂ 'ਚ ਸਿੱਟੀ ਹੋਈ ਆ। ਇਹਨਾਂ ਨੂੰ ਆਏ ਵੀ ਮੇਰਾ ਕਰਾਊ, ਵੱਡੇ ਨੂੰ ਆਏ ਆ, ਛੋਟੇ ਨੂੰ ਆਏ ਆ। ਹੈਂ?
ਚੱਲ ਭੈਣੇ, ਆਪਾਂ ਨੂੰ ਕੀ, ਵਧੀਆ ਲੜ ਲੜ ਮਰੀ ਜਾਣਾ, ਆਪਾਂ ਨੇ ਕੀ ਲੈਣਾਗਾ।
ਨਹੀਂ, ਉਹਨਾਂ ਦੇ ਲੜਨ ਮਰਨ ਤੱਕ ਮੈਨੂੰ ਕੀ ਮਤਲਬ, ਮੈਨੂੰ ਤਾਂ ਆਪਦੇ ਮਤਲਬ ਤੱਕ ਆ। ਹੈਂ?
ਪਤਾ ਮੈਨੂੰ।
ਹਾਂ।
ਕਹਿੰਦੇ ਨੇ ਤੂੰ ਪਾਈ ਮੈਂ ਬੁੱਝੀ, ਕਾਣੀ ਅੱਖ ਨਹੀਂ ਰਹਿੰਦੀ ਗੁੱਝੀ। ਸਭ ਜਾਣਦੀ ਆ ਮੈਂ ਤੇਰੀਆਂ ਨਬਜ਼ਾਂ ਨੂੰ ਵੀ ਕੀ ਮੰਗਦੀ ਆ ਤੂੰ ਉਹਨਾਂ ਤੋਂ।
ਨਾ ਕੀ ਮੰਗਦੀ ਆ ਮੈਂ ਉਹਨਾਂ ਤੋਂ? ਆਹੀ ਆ, ਕਦੇ ਦਾਲ ਦੀ ਕੜਛੀ ਲੈ ਲਈ ਬਣੀ ਬਣਾਈ, ਕਦੇ ਖੇਤੋਂ ਤੋੜ ਕੇ ਲੈ ਗਈ, ਕਦੇ ਜਾਮਣਾ ਲੈ ਗਈ। ਐਨੇ ਨਾਲ ਘਰੇ ਬੈਠੀ ਨੂੰ ਚੀਜ਼ਾਂ ਮਿਲੀ ਜਾਂਦੀਆਂ ਨੇ। ਹੈਂ, ਕਿਸੇ ਬਗਾਨੇ ਜੱਟ ਦੇ ਖੇਤ ਤੇ ਚੜੂੰਗੀ, ਅਗਲਾ 100 ਗਾਲ ਕੱਢਦਾ, ਦੂਰੋਂ ਹੀ ਲਲਕਰਾ ਮਾਰ ਦਿੰਦਾ। ਇੱਥੇ ਪੂਰੀ ਉਹਦੀ ਧੌਂਸ ਨਾਲ ਆਉਣੀ ਆ, ਸਕਮਾਂ ਦੀ ਮੇਰੇ ਮੂਹਰੇ ਤਾਂ ਭੱਜ ਭੱਜ ਕੇ ਤੋੜ ਕੇ ਦਿੰਦੇ ਨੇ ਚੀਜ਼ਾਂ। ਹੈਂ?
ਚੱਲ ਕੋਈ ਨਾ ਭੈਣੇ।
ਤੇ ਜੇ ਹੋ ਗਿਆ ਇਹਨਾਂ ਚੋਂ ਇੱਕ ਦਾ ਵੀ ਵਿਆਹ, ਮੈਨੂੰ ਕਿਹਨੇ ਪਛਾਣਨਾ? ਅਗਲੇ ਆਪਦੀ ਤੀਵੀਂ ਦੇ ਬਣ ਕੇ ਬਹਿ ਜਾਣਗੇ। ਬਾਕੀ ਮੈਂ ਤਾਂ ਜੇ ਸੋਚਦੀ ਆ ਵੀ ਤੇਰਾ ਵੀ ਕਰਨਾ ਹੀ ਕਰਨਾ, ਇਹੋ ਜਿਹਾ ਘਰ ਤੈਨੂੰ ਮਿਲਣਾ ਕਿਤੇ ਨਹੀਂ।
ਆਹੋ, ਕੱਲੀ ਦਾਲ ਦੀ ਕੌਲੀ ਨੂੰ ਨੀ ਤੂੰ ਰੋਂਦੀ ਹੈਗੀ। ਓਦਣੇ ਮੈਂ ਸਭ ਦੇਖ ਲਿਆ ਸੀ ਤੈਨੂੰ, ਜਦੋਂ ਐ ਐ ਕਰਕੇ ਉਂਗਲ ਦਿਖਾਉਂਦੀ ਸੀ।
ਨਹੀਂ, ਉਹ ਤਾਂ ਹਰ ਇੱਕ ਹੀ ਲੈਂਦਾ ਵਿਚੋਲਗਿਰੀ, ਮੈਂ ਕੀ ਇਕੱਲੀ ਲੈਨੀ ਆ, ਦੁਨੀਆ ਤੋਂ ਲਹਿਦਾ ਲੈਨੀ ਆ।
ਚੱਲ ਕੋਈ ਮੇਰੇ ਕਿਹੜਿਆਂ ਪੱਲਿਓਂ ਪੈਣੀ ਆ, ਪਵਾ ਲਈ ਤੂੰ ਜਿਹੜਾ ਕੁਛ ਪਾਉਂਦੇ ਨੇ ਉਹ, ਤੈਨੂੰ ਹੋਰ ਨਾ ਕਿਤੇ ਕੰਠਾ ਪਾ ਦੇਣਾ।
ਚਲ ਉਹ ਤਾਂ ਛੱਡ। ਚੱਲ ਨੀ ਦੇਖ ਵੀ ਨਾ ਲੈਣ ਆਪਾਂ ਨੂੰ, ਇਹਨਾਂ ਨੂੰ ਲੜੀ ਜਾਂਦੇ ਮਰੀ ਜਾਂਦੇ, ਕੱਲੇ ਕੱਲੇ ਨਾਲ ਗੱਲ ਕਰਾਂਗੀ ਆ। ਆ ਜਾ ਤੁਰਿਆ।
ਸੋਡਾ ਨਹੀਂ ਰੰਡੀ ਰੋਣਾ ਲੋਟ ਆਉਣਾ, ਨਾ ਤੁਸੀਂ ਕਰਾਉਣਾ ਨਾ ਹੋਣ ਦੇਣਾ। ਮੈਂ ਤਾਂ ਚੱਲਿਆ ਘਰੇ, ਚੰਗਾ ਮੈਨੂੰ ਕੰਮ ਨੇ।
ਹਾਂ, ਤੈਨੂੰ ਘਰ ਦੇ ਕੰਮ ਸੰਭਾਲ ਲੈ ਬਸ, ਉਹ ਤੂੰ ਇੱਥੋਂ ਦਾ ਖਿਆਲ ਨਾ ਕਰੀ, ਇੱਥੇ ਹੈਗਾ ਗੱਗਾ। ਕਿਉਂ ਗੱਗੇ, ਖੇਤੀਬਾੜੀ ਤਾਂ ਤੂੰ ਸੰਭਾਲ ਕੇ ਰੱਖਣੀ ਆ ਨਾ?
ਖੇਤੀ ਤਾਂ ਸੰਭਾਲਦੀ ਆ ਹੁਣ ਬਾਈ।
ਬਸ ਫਿਰ ਖੇਤੀਬਾੜੀ ਤੂੰ ਸੰਭਾਲ, ਮੇਰਾ ਵਿਆਹ ਹੋ ਲੈਣ ਦੇ ਗੱਗੇ।
ਤੇ ਬਾਈ
ਜਦੋਂ ਮੇਰਾ ਵਿਆਹ ਹੋ ਗਿਆ ਸੋਨੂੰ ਤਾਂ ਬੈਠੇ ਬਿਠਾਇਆ ਨੂੰ ਰੋਟੀ ਮਿਲਿਆ ਕਰੂ।
ਉਹ ਬਾਈ ਮੈਨੂੰ ਤਾਂ ਐ ਸੀ ਯਾਰ ਵੀ ਚੱਲ ਮੇਰਾ ਹੋ ਜਾਂਦਾ ਤਾਂ ਰੋਟੀ ਪਾਣੀ ਸੋਨੂੰ ਵੀ ਨਾਲ ਦਿਆ ਕਰਦੀ ਉਹ।
ਉਹ ਤੂੰ ਕਿਉਂ ਫਿਕਰ ਕਰਦਾ ਹੈ?
ਹੂੰ
ਜਦੋਂ ਭਲਾ ਮੇਰਾ ਵਿਆਹ ਹੋ ਗਿਆ ਨਾ, ਫਿਰ ਤਾਂ ਤੈਨੂੰ ਦੇਖੀ ਤਾਂ ਸਹੀ ਚੰਨ ਵਰਗੀ ਕੁੜੀ ਲਿਆ ਕੇ ਦੇਵਾਂਗੇ।
ਹੂੰ।
ਉਹ ਫੇਰ ਤਾਂ ਕੀ ਘਾਟਾ, ਉਹਨਾਂ ਦੀਆਂ ਰਿਸ਼ਤੇਦਾਰੀਆਂ ਚ 100 ਹੋਣਗੀਆਂ।
ਉਹ ਬਾਈ ਫਿਰ ਜੇ ਤੇਰਾ ਪਹਿਲਾਂ ਹੋ ਗਿਆ ਵਿਆਹ ਫਿਰ ਸਾਨੂੰ ਪੁੱਛਣਾ ਨਹੀਂ ਨਾ ਉਹਨੇ।
ਕਿਉਂ ਨਹੀਂ ਪੁੱਛਣਾ ਗੱਗੇ, ਇਹ ਮੇਰੀ ਜ਼ਿੰਮੇਵਾਰੀ, ਪਰ ਮੇਰਾ ਵਿਆਹ ਹੋ ਲੈਣ ਦੇ, ਤੂੰ ਵਿੱਚੋਂ ਕੋਈ ਐਵੇਂ ਨਾ ਟੰਗ ਅੜਾ ਕੇ ਬਹਿ ਜੀ ਹੁਣ।
ਚੱਲ ਦੇਖ ਲਓ ਬਾਈ, ਤੁਹਾਡੇ ਦੋਨਾਂ ਚ ਜਿਹਦਾ ਹੁੰਦਾ ਕਰਾ ਲਓ ਫਿਰ, ਹੋਰ ਕੀ ਹੈ ਯਾਰ।
ਬਸ ਮੈਂ ਹੀ ਕਰਾਉਂਗਾ ਬਾਈ।
ਹਾਂ
ਠੀਕ ਹੈ, ਚੰਗਾ, ਨੱਕੇ ਨੂੰ ਕੋਈ ਸੰਭਾਲ ਤੂੰ ਚੱਲ ਕੇ, ਠੀਕ ਹੈ?
ਚੱਲ ਮੈਂ ਤਾਂ ਨੱਕੇ ਜੋਗਾ ਹੀ ਆ, ਨੱਕੇ ਹੀ ਸੰਭਾਲਣੇ ਨੇ।
ਉਹ ਫਿਰ ਮੈਂ ਵੀ ਕਬੀਲਦਾਰੀ ਜੋਗਾ ਹੀ ਐ, ਸਾਰਾ ਉੱਪਰਲਾ ਕੰਮ ਮੈਂ ਵੀ ਸਾਂਭਦਾ ਨਾ।
ਹੂੰ। ਚੱਲ ਠੀਕ ਆ ਬਾਈ ਫਿਰ।
ਆਹੋ।
ਨੀ ਭੈਣੇ, ਅੱਜ ਤਾਂ ਦੇਖ ਲਾ ਪਤਾ ਨਹੀਂ ਸਵੇਰੇ ਸਵੇਰੇ ਕਿਹਦਾ ਮੂੰਹ ਦੇਖਿਆਗਾ, ਨਾ ਜਾਮਣਾ ਮਿਲੀਆਂ ਨੇ ਨਾ ਚਾਹ ਦੀ ਘੁੱਟ ਨਸੀਬ ਹੋਈ ਆਗੀ।
ਨੀ ਤੂੰ ਜਾਮਣਾ ਨੂੰ ਰੋਨੀ ਆ, ਮੇਰਾ ਤਾਂ ਸਾਰਾ ਬਣਿਆ ਬਣਾਇਆ ਖੇਡ ਖਤਮ ਹੋ ਗਈ ਸੀਗੀ।
ਭਰਜਾਈ, ਭਰਜਾਈ, ਰੁਕੋ ਰੁਕੋ,
ਬੇ ਮਾਰਤੀ ਸੀ ਬੇ।
ਗੱਲ ਸੁਣੋ। ਮੈਂ ਤੜਕੇ ਦਾ ਆਇਆ ਬੈਠਾ, ਤੁਹਾਨੂੰ ਡਿੱਕੀ ਜਾਣਾ, ਤੁਸੀਂ ਮੈਨੂੰ ਬਿਨਾਂ ਦੱਸੀ ਮੁੜ ਗਈਆਂ ਹੈ ਮਾਰ ਵਾਰੀ।
ਬੇ ਮੁੜੀਏ ਨਾ ਤਾਂ ਹੋਰ ਕੀ ਕਰੀਏ, ਉਹ ਸੋਡੇ ਵਾਲਾ ਵੱਡਾ ਬੈਠਾ ਸੀ, ਨਾਲੇ ਗੱਗਾ ਬੈਠਾ ਸੀ, ਮੈਂ ਕਿਹਾ ਗੱਲ ਤਾਂ ਕੋਈ ਹੋਣੀ ਨੀਗੀ।
ਹਾਂ ਚੱਲ ਆਹ ਤਾਂ ਵਧੀਆ ਕੀਤਾ ਤੁਸੀਂ ਉਹਨਾਂ ਤੋਂ ਪਰਦਾ ਰੱਖ ਲਿਆ ਨਾ ਤਾਂ।
ਮੈਂ ਆਖਿਆ ਵੀ ਜੇ ਹੁਣ ਤੇਰੇ ਨਾਲ ਕੋਈ ਗੱਲ ਕਰਦੀ ਤੁਹਾਡੇ ਵੱਡੇ ਨੂੰ ਪਤਾ ਲੱਗ ਜਾਣਾ ਸੀ।
ਹਾਂ ਹਾਂ,
ਵੇ ਉਹ ਵੀ ਮੁੱਛਾਂ ਜਿਹੀਆਂ ਮਰੋੜਦਾ ਰਹਿੰਦਾ ਇਹਨੂੰ ਦੇਖ ਕੇ ਵੀ ਭਾਬੀ ਮੈਨੂੰ ਕਰਾ ਦੇ ਇੱਕ ਦੋ ਚੱਕਰ ਜੇ ਮਾਰ ਕੇ ਆਇਆ ਘਰੇ।
ਅੱਛਾ ਨਾ ਤੂੰ ਅੱਜ ਫਿਰ ਬਿਨਾਂ ਜਾਮਣਾ ਤੂੰ ਜਾਏਂਗੀ ਹੈ?
ਭਾਈ ਮੈਂ ਤੈਨੂੰ ਪਿੰਡ ਹੀ ਛੱਡ ਆਉਂਗੀ। ਵੇ ਹੁਣ ਤੂੰ ਲਿਆ ਦਿੰਦਾ।
ਚੱਲ ਹੁਣ ਮੈਂ ਹੱਥ ਨਹੀਂ ਲਿਆ ਦੂੰ ਤੈਨੂੰ, ਹੁਣ ਤਾਂ ਮੈਨੂੰ ਵੀ ਉਹ ਬੋਲਦੇ ਸੀ, ਲੜਦੇ ਸੀ ਮੇਰੇ ਨਾਲ, ਸੁਣ ਹੀ ਲਿਆ ਹੋਣਾ ਤੂੰ।
ਲੜੀ ਜਾਣ ਦੇ, ਜਦੋਂ ਤੇਰਾ ਵਿਆਹ ਹੋ ਗਿਆ ਲੈ ਕੇ ਪਾਸੇ ਹੋ ਜੀ, ਕੰਧ ਕੱਢ ਲਈ।
ਹਾਂ ਭਰਜਾਈ, ਆਹ ਗੱਲ ਤੂੰ ਕੰਮ ਦੀ ਕੀਤੀ ਐ।
ਹਾਂ ਤੂੰ ਤਾਂ ਆਪਦਾ ਘਰ ਫਸਾ, ਇਹਨਾਂ ਨੂੰ ਫਿਰਦਾ ਰਹਿਣ ਦੇ ਡੰਡੇ ਵਜਾਉਂਦੇ। ਜੇ ਤੇਰੇ ਨਾਲ ਰਲ ਕੇ ਚੱਲਣਗੇ ਫੇਰ ਭਾਈ ਖਾਈ ਜਾਣਗੇ ਰੋਟੀਆਂ, ਨਹੀਂ ਫਿਰ
ਹਾਂ ਹਾਂ, ਨਹੀਂ ਇਹ ਆਪਦੇ ਘਰੇ, ਆਪਾਂ ਆਪਦੇ ਘਰੇ ਮੌਜਾਂ ਲੁੱਟਾਂਗੇ।
ਹਾਂ ਤੂੰ ਆਪਦੇ ਘਰੇ। ਊਂ ਤਾਂ ਤੂੰ ਵੀ ਹੁਣ ਬਣ ਠਣ ਕੇ ਰਹਿਣ ਲੱਗ ਗਿਆ ਹੈ, ਦਾੜੀ ਦੂੜੀ ਕਾਲੀ ਕਰ ਲਈ ਹੈ।
ਹੋਰ ਲੈ ਭਾਬੀ, ਮੈਂ ਕੀ ਬੁੜਾਂਗਾ ਦੱਸ, ਮੈਂ ਉਹ ਤਾਂ ਦਾੜੂ ਹੀ ਛੇਤੀ ਚਿੱਟੀ ਆ ਗਈ।
ਉਹ ਤਾਂ ਠੀਕ ਆ, ਕੰਮ ਚ ਰੋਲ ਹੀ ਰੱਖਿਆ ਤੈਨੂੰ ਹਨਾ।
ਹਾਂ ਤੇ ਅੱਜ ਹੁਣ ਘਰ ਨੂੰ ਚੱਲਣਾ, ਬਹਿ ਜਾਓਗੇ ਸਾਈਕਲ ਤੇ ਦੋਹੇ ਜਾਣੇ?
ਹੂੰ ਤੇ ਹਾਂ ਘਰ ਨੂੰ ਜਾ।
ਇੱਕ ਜਾਣੀ ਮੂਹਰੇ ਬਹਿ ਜਾਓ, ਇੱਕ ਜਾਣੀ ਮਗਰ ਬਹਿ ਜਾਓ।
ਚੱਲ ਨੀ ਕਿੱਥੇ ਤੁਰ ਕੇ ਜਾਵਾਂਗੇ ਗਰਮੀ ਚ। ਆਇਆ ਬਹਿ ਜਾ।
ਆਜੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਆਜੋ।
ਆ ਜਾਓ ਜੀ, ਬਹਿ ਜਾਓ, ਬਹਿ ਜਾਓ ਤੁਸੀਂ ਮੂਹਰੇ।
ਹੂੰ।
ਭਾਬੀ, ਤੁਸੀਂ ਮਗਰ ਬਹਿ ਜਾਓ।
ਠੀਕ ਆ ਬੈਨੀ ਆ।
ਬਹਿ ਗਏ?
ਹਾਂ ਬਈ।
ਚੱਲੀਏ?
ਚੱਲ ਬੇ ਬੇ ਦੇਖੀ ਵੇ। ਬੇ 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 ਖੜਾ ਦੇ।
ਓਏ, ਇਹ ਤਾਂ ਜਹਾਜ਼ ਵਾਂਗੂ ਜਾਊ, ਤੂੰ ਬੈਠ ਤਾਂ ਜਾ, 2 ਮਿੰਟ ਖੜ।
ਬੇ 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 ਰੋਕ ਲੈ ਵੇ, ਰੋਕ ਲੈ ਵੇ, ਬੇ ਰੋਕ ਲੈ। ਹਾਏ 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 ਵੇ, ਜਿਹੜੇ ਹਿਸਾਬ ਤੇ ਤੂੰ ਚਲਾਉਣਾ ਐ ਤਾਂ ਜੇ ਮੇਰੇ ਪੂਰਾ ਤੁਰਦੀ ਉਹ ਤੋਂ ਵੀ ਰਹਿ ਜਾਊਂਗੀ, ਕੋਈ ਚੂਲਾ ਤੋੜ ਦੇਗਾ ਮੇਰਾ।
ਕੀ ਹੋ ਗਿਆ ਹੁਣ ਤੈਨੂੰ? ਉਹ ਤੂੰ ਤਾਂ ਐਵੇਂ ਹੀ ਡਰੀ ਜਾਂਦੀ ਆ, ਕੁਛ ਨਹੀਂ ਹੁੰਦਾ।
ਪੱਬਾ ਤੇ ਸਾਈਕਲ ਲੈ ਕੇ ਜਾਂਦਾ ਐ ਤਾਂ ਪਹੁੰਚੀ ਖੜੀ ਆ ਮੈਂ ਘਰੇ।
ਉਹ ਕੇਰਾ ਮਾੜਾ ਜਿਹਾ ਸੜਕ ਤੇ ਚੜਦਾ, ਇਹ ਤਾਂ ਜਹਾਜ਼ ਵਾਂਗੂ ਜਾਂਦਾ।
ਨਾ ਭਾਈ, ਆ ਬੰਨੇ ਦੋ ਹੱਥ, ਮਰਨਾ ਨਹੀਂ ਮੈਂ, ਬਸ ਤਾਂ ਤੁਰ ਕੇ ਆ ਜਾਂਗੀਆਂ।
ਚੱਲ ਐ ਕਰ, ਤੂੰ ਤੁਰ ਕੇ ਆ ਜਾ, ਆ ਕੁੜੀ ਨੂੰ ਬਿਠਾ ਦੇ ਮੇਰੇ ਨਾਲ, ਇਹਨੂੰ ਮੈਂ ਛੱਡ ਜੂ ਘਰੇ।
ਚੱਲ ਵੇ, ਸ਼ਰਮ ਮੰਨ ਭੋਰਾ, ਇਹਨੂੰ ਮੈਂ ਆਪਦੀ ਭੈਣ ਨੂੰ ਕਿਵੇਂ ਤੋਰ ਦਿਆਂ ਤੇਰੇ ਨਾਲ?
ਲੈ, ਐ ਕੀ ਹੁੰਦਾ ਭਾਬੀ, ਮੈਂ ਕੀ ਇਹਦਾ ਕੁਛ ਤੋੜਦਾ? ਉਹ ਮੈਂ ਤਾਂ ਐ ਸੋਚਦਾ ਸੀ ਵੀ ਤੁਸੀਂ ਬਿੰਦ ਚ ਘਰੇ ਪਹੁੰਚ ਜਾਂਦੇ ਆ, ਕਿੱਥੇ ਹਬੜ ਹਬੜ ਕਰਦੀਆਂ ਜਾਓਗੀਆਂ।
ਚੱਲ ਨੀ, ਖੜ ਗਈ ਉੱਥੇ ਹੀ ਡਰਨਾ ਬਣ ਕੇ।
ਲੈ, ਇਹ ਤਾਂ ਮਾੜੇ ਜਿਹੇ ਨਾਲ ਹੀ ਤੜਿੰਗ ਹੋ ਜਾਂਦੀ ਆ ਇੱਕ ਤਾਂ।